ਦੀ ਖਬਰ ਸੁਣੀ ਕਿ ਮੰਨੇ ਪਰਮੰਨੇ ਬਾਡੀ ਬਿਲਡਰ ਵਰਿੰਦਰ ਘੁੰਮਣ ਉਹਨਾਂ ਦੀ ਡੈਥ ਹੋ ਗਈ। ਸੋ ਪ੍ਰਮਾਤਮਾ ਅੱਗੇ ਅਰਦਾਸ ਹੈ, ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਇਹ ਜਿਹੜਾ ਅੱਜ ਕੱਲ੍ਹ ਜਿਵੇਂ ਵਰਿੰਦਰ ਘੁੰਮਣ ਹੋਰਾਂ ਦਾ ਤਾਂ ਹਾਰਟ ਅਟੈਕ ਦੱਸਿਆ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਯੰਗ ਏਜ ਦੇ ਵਿੱਚ। ਸੋ ਕਈ ਵਾਰੀ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਾਈ- ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ, ਉਹਦੇ 'ਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ 'ਚ ਦੇਖਦੇ ਹਾਂ, ਮਤਲਬ ਕੋਈ ਕਿਸੇ ਬਾਰੇ ਕਹਿ ਨਹੀਂ ਸਕਦਾ। ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਪਿੰਡਾਂ 'ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰੇਹਾਂ ਸਪਰੇਆਂ ਹੁੰਦੀਆਂ ਸੀ, ਗੱਲ ਉਦੋਂ ਹੋਰ ਸੀ। ਆਪਾਂ ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਫਲਾਣੇ ਦੀ। ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ ਓਰੀਜਨਲ, ਕੋਈ ਬਿਨਾਂ ਮਿਲਾਵਟ ਤੋਂ। ਹੁਣ ਤੁਸੀਂ ਦੇਖੋ ਕਿ ਖੰਘ ਦੀ ਦਵਾਈ ਦੇ ਵਿੱਚ ਕੀ ਕੀ ਮਿਲਾ ਜ਼ਹਿਰਾਂ ਮਿਲਾਈਆਂ ਪਈਆਂ ਤੇ ਬੱਚਿਆਂ ਦੀ ਡੈਥ ਹੋ ਗਈ। ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਹੋ ਗਈ, ਨਿੱਜ ਵਾਸਤੇ ਜ਼ਿਆਦਾ ਹੋ ਗਿਆ। ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜਿਹੜਾ ਜਾਅਲੀ ਮਿਲ ਰਿਹਾ ਅੱਜ ਕੱਲ੍ਹ। ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ, ਤਾਂ ਫਿਰ ਉੱਥੇ ਆਪਾਂ ਕੀ
ਫੈਸਟੀਵਲ ਸੀਜ਼ਨ ਚੱਲ ਰਿਹਾ ਹੈ, ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਸਰਕਾਰ ਵੱਲੋਂ ਕੀ ਐਕਸ਼ਨ?
ਜੀ ਜੀ ਮੈਂ ਵੀ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ ਓਰੀਜਨੈਲਿਟੀ ਵੱਲ ਆਓ, ਔਰਗੈਨਿਕ ਚੀਜ਼ਾਂ ਵੱਲ ਆਓ। ਅਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਟਾਹਣੀ 'ਤੇ ਬੈਠੇ ਆ ਉਸੇ ਟਾਹਣੀ ਨੂੰ ਵੱਢੋ ਨਾ। ਠੀਕ ਹੈ, ਪੈਸੇ ਬਣ ਜਾਣਗੇ, ਤੁਸੀਂ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਹੋ ਕਮਾਈ ਦਾ ਸਾਧਨ ਹੈ। ਜੇ ਤੁਸੀਂ ਕਿਸੇ ਦਾ ਕੋਈ ਮਿਲਾਵਟ ਵਾਲੀਆਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਉਹ ਅੱਗ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦੀ ਹੈ।
ਸਰ ਸਰ ਸੈਸ਼ਨ ਬੁਲਾ ਰਹੇ ਹੋ ਚੌਵੀ ਤਰੀਕ ਨੂੰ ਵਿਸ਼ੇਸ਼, ਕਿਹਾ ਜਾ ਰਿਹਾ ਅਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ, ਕੋਈ ਪ੍ਰਪੋਜ਼ਲ ਹੈ ਜੀ?
ਇਸ ਤਰ੍ਹਾਂ ਹਜੇ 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 ਇਸ ਤਰ੍ਹਾਂ ਦਾ ਹਜੇ ਕੈਬਨਿਟ ਹੋਊਗੀ, ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ। ਮੈਂ ਇਕੱਲਾ ਡਿਸਾਈਡ ਨਹੀਂ ਜੀ।
ਮਾਨ ਸਾਹਿਬ ਦੇ ਦਿਲ 'ਚ ਹੈ ਜੀ ਇਹ ਗੱਲ?
ਦੇਖੋ, ਗੱਲ ਇਹ ਹੈ, ਜੋ ਕੈਬਨਿਟ ਡਿਸਾਈਡ ਕਰੂਗੀ ਉਹਦੇ ਬਾਅਦ ਚੈੱਕ ਕਰਾਂਗੇ। ਮੇਰੇ ਦਿਲ 'ਚ ਹੋਣਾ ਨਾ ਹੋਣ ਨਾਲ ਨਹੀਂ ਚੱਲਦਾ, ਇਹ ਕਲੈਕਟਿਵ ਡਿਸੀਜਨ ਹੁੰਦਾ।
ਫੈਸਟੀਵਲ ਸੀਜ਼ਨ ਨੂੰ ਲੈ ਕੇ ਸਿਕਿਉਰਿਟੀ ਨੂੰ ਵੀ ਅਲਰਟ ਸਿਕਿਉਰਿਟੀ ਨੂੰ ਲੈ ਕੇ ਅਲਰਟ ਹੈ ਕਿਸ ਤਰ੍ਹਾਂ ਦੀ ਖਾਸ?
ਹਾਂਜੀ, ਬਿਲਕੁਲ ਬਿਲਕੁਲ। ਬਾਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਭੜੱਕੇ ਦਾ ਮਾਹੌਲ ਹੈ ਅਤੇ ਕੁਛ ਸ਼ਰਾਰਤੀ ਅਨਸਰ ਇਹੋ ਜਿਹੇ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ, ਪਰ ਪੰਜਾਬ ਪੁਲਿਸ ਜਿਹੜੀ ਹੈ ਸਕਸ਼ਮ ਹੈ, ਕਾਬਿਲ ਹੈ ਅਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ, ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ। ਅਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ have a happy and safe Diwali, ਕਿਉਂਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੋਸ਼ਨੀ ਦਾ ਤਿਉਹਾਰ ਕਹਿੰਦੇ ਹਾਂ, ਪਰ ਬਹੁਤ ਸਾਰੇ ਬੱਚੇ ਨੇ, ਜੇ ਪੀਜੀਆਈ ਦੀ ਇਕੱਲੀ ਪੀਜੀਆਈ ਦੀ ਰਿਪੋਰਟ ਲੈ ਲਓਗੇ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਆ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਸਦਾ ਲਈ ਚਲੀ ਜਾਂਦੀ ਹੈ।
ਅੱਖਾਂ ਦਾ ਜੀ।
ਮਤਲਬ ਰੋਸ਼ਨੀ ਦੇ ਤਿਉਹਾਰ ਵਾਲੇ ਦਿਨ ਰੋਸ਼ਨੀ ਖਤਮ। ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੂਕਿਆ ਜਾਵੇ ਜਿਹਦੇ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੇ ਸਰੀਰ ਨੂੰ ਕੋਈ ਹਾਰਮ ਹੋਵੇ। ਤੇ ਜਿਹੜੀ ਹੈ ਔਰਗੈਨਿਕ ਦੀਵਾਲੀ ਵੀ ਔਰਗੈਨਿਕ ਮਨਾ ਲਈਏ, ਚਲੋ ਇੱਕ ਦੀਵਾ ਬੱਤੀ ਲਾ ਦਈਏ, ਉਮੀਦ ਦੇ ਦੀਵੇ ਬੱਤੀ। ਬਹੁਤ ਸਾਰੇ ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ 'ਚ ਸਾਡੇ, ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਿਆ ਪਹਿਲਾਂ, ਫਿਰ ਉਹਨਾਂ ਦੇ ਤਾਂ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ। ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਹੀ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਕਿ ਕੋਈ ਗੱਭਰੂ ਪੁੱਤ ਦੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮਨਾਉਂਦਾ। ਤੇ ਕੱਲ੍ਹ ਵੀ ਮੈਂ ਦੇਖਿਆ ਸਾਰਾ ਪਿੰਡ ਉੱਥੇ ਪੋਨਾ ਪਿੰਡ ਜਗਰਾਉਂ ਦੇ ਨੇੜੇ ਉਦਾਸ ਪਿੰਡ ਸੀਗਾ ਸਾਰਾ, ਸਾਰਾ ਪਿੰਡਾਂ ਦੇ ਲੋਕ ਆਏ ਸੀ। ਤੇ ਖਾਸ ਤੌਰ 'ਤੇ ਇਹੋ ਜਿਹਾ ਪੁੱਤ ਜਿਹੜਾ ਨਾਮ ਰੋਸ਼ਨ ਕਰਦਾ ਹੋਵੇ ਪਿੰਡ ਦਾ ਜਾਂ ਉਹਨੇ ਪੰਜਾਬੀ ਮਾਂ ਬੋਲੀ ਦਾ ਇੱਕ ਹੀਰਾ ਸੀਗਾ। ਸੋ ਅਸੀਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
C M साहब, विपक्ष लगातार आप पर निशाना साधता है कि पंजाब में जो बाढ़ आई वो मैन मेड नहीं, मान मेड डिजास्टर है।
तो उत्तराखंड में किसने बनाई थी? तो सुक्खू ने फिर क्यों नहीं रोका? वहाँ तो कांग्रेस है जो हमारे यहाँ विपक्ष है। जम्मू कश्मीर में, असम में, मध्य प्रदेश में, तो ये मतलब ਉਹ ਤਾਂ ਸਾਰੇ ਇਕੱਠੇ ਹੋ ਕੇ ਭਗਵੰਤ ਮਾਨ ਭਗਵੰਤ ਮਾਨ ਕਰੀ ਜਾਂਦੇ। ਇਹ ਉਹਨਾਂ ਦੀ ਬੌਖਲਾਹਟ ਹੈ। ਉਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਉਦੋਂ ਹੜ੍ਹ ਨਹੀਂ ਆਏ। ਅਸੀਂ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ, ਅਸੈਸਮੈਂਟ ਚੱਲ ਰਹੀ ਹੈ। ਅਸੀਂ ਤਾਂ ਵੀਹ ਵੀਹ ਹਜ਼ਾਰ ਰੁਪਇਆ ਪਰ ਏਕੜ ਮੁਆਵਜ਼ਾ ਦੇਣ ਲੱਗੇ ਹਾਂ ਔਰ ਇਸ ਤੋਂ ਪਹਿਲਾਂ ਕਦੇ ਵੀਹ ਹਜ਼ਾਰ ਰੁਪਇਆ ਦੇਸ਼ 'ਚ ਹਜੇ ਤੱਕ ਕਿਸੇ ਨੇ ਦਿੱਤਾ ਨਹੀਂ, ਠੀਕ ਹੈ ਨਾ। ਔਰ ਜਿੰਨਾ ਵੀ ਹੋ ਸਕਿਆ ਅਸੀਂ ਜ਼ਿੰਦਗੀ ਜਿਹੜੀ ਹੈ ਹੜ੍ਹ ਪੀੜਤਾਂ ਦੀ ਪਟੜੀ 'ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਇਹਨਾਂ 'ਤੇ ਜ਼ਿਆਦਾ ਨਾ ਜਾਇਆ ਕਰੋ, ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ 'ਤੇ ਮਤਲਬ ਮੇਰਾ ਨਾਂ ਲੈ ਕੇ ਬੋਲਦੇ ਰਹਿੰਦੇ ਆ ਕੁਛ ਨਾ ਕੁਛ, ਪਰ ਲੋਕਾਂ ਨੂੰ ਸਾਰਾ ਪਤਾ ਜੀ, ਪਬਲਿਕ ਹੈ, ਸਭ ਜਾਣਦੇ।
ਸੀਐਮ ਸਾਹਿਬ, ਕੇਂਦਰ ਹੱਥ ਪੱਲਾ ਫੜ- ਫੜਾਉਣ ਲਈ ਤਿਆਰ ਨਹੀਂ ਹੋ ਪਾ ਰਿਹਾ ਤੇ ਜਿਹੜੀ ਸੱਠ ਹਜ਼ਾਰ ਕਰੋੜ ਦੀ ਰਕਮ ਬਾਰ-ਬਾਰ ਤੁਸੀਂ ਕਹਿੰਦੇ ਹੋ, ਉਸ ਨੂੰ ਲੈ ਕੇ ਕੋਈ ਕੋਰਟ ਜਾਣ ਦਾ ਜਾਂ?
ਅਸੀਂ ਤਾਂ ਸਾਰਾ ਕੁਛ ਉਹਨਾਂ ਨੂੰ ਭੇਜਤਾ ਜੀ, ਡਿਟੇਲ ਭੇਜਤੀ ਕਿ ਆਹ ਨੁਕਸਾਨ ਹੋਇਆ। ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ। ਜੇ ਉਹ ਸੋਲਾਂ ਸੌ ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜਾ ਸਕੀਮਾਂ ਸਾਡੇ ਕੋਲ ਵੈਸੇ ਵੀ ਪੈਸਾ ਆਉਣਾ ਸੀ, ਵੈਸੇ ਵੀ ਆਉਣਾ ਸੀ ਹੜ੍ਹ ਨਾ ਆਏ ਹੁੰਦੇ, ਉਹਨਾਂ ਨੂੰ ਵੀ ਕਹੀ ਜਾਂਦੇ ਨੇ ਸੋਲਾਂ ਸੌ ਕਰੋੜ ਚੋਂ ਕੱਟ ਲਓ, ਇਹ ਤੁਹਾਡਾ ਸੋਲਾਂ ਸੌ ਕਰੋੜ ਚੋਂ ਹਿੱਸਾ ਆ ਗਿਆ। ਸੋ ਇੱਥੋਂ ਜੇ ਡੀਸਿਲਟਿੰਗ ਦਾ ਵੀ ਮਨਾ ਕਰਦੇ ਨੇ, ਇੱਥੋਂ ਤਾਂ ਇਹ ਸਿੱਧ ਹੁੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸਜ਼ਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਨੇ ਦਿਲ 'ਚ ਕਿ ਇਹਨਾਂ ਨੂੰ ਇੱਦਾਂ ਹੀ ਕਿਸਮਤ ਛੱਡ ਦਿਓ। ਪਰ ਪੰਜਾਬੀ ਹਾਂ ਅਸੀਂ ਤਾਂ ਤੁਰਕੀ ਜਾ ਕੇ ਲੰਗਰ ਲਾ ਲੈਂਦੇ ਹਾਂ, ਅਸੀਂ ਤਾਂ ਭੁੱਜ ਜਾ ਕੇ ਲੰਗਰ ਲਾ ਲੈਂਦੇ ਹਾਂ। ਦੁਨੀਆ 'ਚ ਕਿਤੇ ਵੀ ਆਫਤ ਆਵੇ ਪੰਜਾਬੀ ਪਹਿਲਾਂ ਜਿਹੜੇ ਸਹਾਇਤਾ ਵਾਸਤੇ ਹੱਥ ਵਧਾਉਂਦੇ ਆ। ਇਹ ਤਾਂ ਸਾਡੇ ਆਪਣੇ 'ਤੇ ਸੰਕਟ ਆਇਆ। ਸੋ ਅਸੀਂ ਸਰਕਾਰ ਵੱਲੋਂ ਰੀਹੈਬਿੰਗ, then ਰੀਸਟਰਕਚਰਿੰਗ ਤੇ ਜਿੰਨਾ ਵੀ ਪੁਨਰਵਾਸ ਵਾਸਤੇ ਅਸੀਂ ਕੰਮ ਕਰਨਾ ਔਰ ਬੜੀ ਜਲਦੀ ਜ਼ਿੰਦਗੀ ਜਿਹੜੀ ਹੈ ਪੰਜਾਬੀਆਂ ਦੀ ਪਟੜੀ 'ਤੇ।